ਸਰਬਾਨ ਉਥੇ ਪਹੁੰਚੇਰੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਪੁਲੱਥ ਹਲਕੇ ਦੇ ਲੋਕਾਂ ਦਾ ਜਿਨ੍ਹਾਂ ਨੇ ਪੁਲੱਥ ਔਰ ਬੇਗੋਵਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਮਿਊਨਿਸਪਲ ਕਮੇਟੀ ਦੇ ਚੋਣਾਂ ਦੇ ਵਿੱਚ ਜਿਤਾ ਕੇ ਬਹੁਤ ਦੇ ਕੇ ਉਹਨਾਂ ਨੂੰ ਹਲਕੇ ਦੀ ਔਰ ਇਹਨਾਂ ਦੋਨੋਂ ਸ਼ਹਿਰਾਂ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ ਔਰ ਇਹਦਾ ਸਾਰਾ ਸਿਹਰੇ ਜਿਹੜਾ ਉਹ ਸਾਡੀ ਆਮ ਆਦਮੀ ਪਾਰਟੀ ਦੀ ਲੋਕਲ ਲੀਡਰਸ਼ਿਪ ਮੇਰੇ ਵੀਰ ਹਰਸ਼ਪ੍ਰਣ ਤੇ ਇਹਨਾਂ ਦੇ ਸਾਰੇ ਸਾਥੀਆਂ ਨੂੰ ਸਾਰੇ ਉਹ ਉਮੀਦਵਾਰਾਂ ਨੂੰ ਜਾਂਦਾ ਸਾਰੇ ਨੂੰ ਮੁਬਾਰਕਬਾਦ ਵੀ ਹੈ ਮੈਂ ਵਿਸ਼ਵਾਸ ਦਵਾਣਾ ਕਿ ਇਹਨਾਂ ਸਾਥੀਆਂ ਦੀ ਅਗਵਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਪਿਛਲੇ 3 ਸਾਲਾਂ ਤੋਂ ਵਿਕਾਸ ਦੇ ਰਿਕਾਰਡ ਤੋੜ ਕੰਮ ਹੋ ਰਹੇ ਨੇ ਤੇ ਹੁਣ ਜੋ ਬਜਟ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਪੇਸ਼ ਕੀਤਾ ਉਹਦੇ ਮੱਦੇਨਜ਼ਰ ਡਿਵੈਲਪਮੈਂਟ ਦੇ ਵੱਡੇ ਕੰਮ ਨੇ ਜਿਹੜੇ ਉਹ ਸਾਰੇ ਪੰਜਾਬ ਦੇ ਨਾਲ-ਨਾਲ ਪੁਲਾਹ ਥਲਕੇ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਹੋਣਗੇ ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਮੇਰੀ ਇਹ ਹੀ ਬੇਨਤੀ ਇਹ ਹੀ ਅਪੀਲ ਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਜਿਹੜਾ ਇਹਨਾਂ ਨੂੰ ਦਿੱਤਾ ਹੈ ਤਕੜੇ ਹੋ ਕੇ ਲੋਕਾਂ ਦੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਕਰਾਓ ਅੱਜ ਹਲਕਾ ਭਲਤ ਨੂੰ ਤੁਸੀਂ ਆਏ ਹੋ ਪਹਿਲੀ ਵਾਰੀ ਆਏ ਹੋ ਜੀ ਆ ਅੱਜ ਤੁਸੀਂ ਕੀ ਦੇਖ ਕੇ ਕਹਿਣਾ ਸਾਡੇ ਹਲਕਾ ਭਲਤ ਨੂੰ ਉਹ ਜੋ ਮੇਰਾ ਵੀਰ ਹਰਸਿਮਰਨ ਜੋ ਸਾਡੀ ਸਾਰੀ ਟੀਮ ਤੋਂ ਹੋਗੀ ਜੀ ਕੋਈ ਮਿਲੂਗਾ ਦਾ ਸਾਡੇ ਕੋਲ ਵੀ ਇਹ ਨੁਕਤਾ ਬੈਠੇ ਜਿਲਲਾ ਮੈਂ ਤੁਹਾਨੂੰ ਨਾ ਦੇ ਤਿਰਦਾ ਸਾਹਿਬ ਨੇ ਨਾਮ ਲੈ ਤਿਰਦਾ ਸਾਹਿਬ ਨੇ ਬੈਠਦੇ ਇੱਥੇ ਕੋਈ ਨੁਕਤਾ ਨਹੀਂ ਹੈਗੇ ਜਿਵੇਂ ਕਰਕੇ ਤਪੀਮਾ ਦੇ ਕੇਸ ਜਾਂ ਹੋਰ ਬੰਦ ਕੇਸ ਲੋਕ ਬੜੇ ਫਿੱਦਲ ਖਰਾਬ ਹੋ ਰਹੇ ਨੇ ਕਿ ਤੂੰ ਤਾਂ ਕਿ ਐਫੀਲੀਏਟ ਵੀ ਸਾਈਨ ਹੋਣ ਕਪੂਰਧਲੇਵਾ ਜਾਂਦੇ ਨਹੀਂ ਹੈ ਨਹੀਂ ਜੀ ਲੋਕਲ ਨਹੀਂ ਹੈਗਾ ਕੋਈ ਕਿ ਤੱਕ ਕਪੂਰਧ ਨੂੰ ਚਾਂਸ ਦਿੱਤਾ ਹੋਇਆ ਹੈ ਅੱਛਾ ਓਕੇ ਸਾਡੇ ਕੋਲੇ ਵੀ ਹੈਵ ਉਦੁਪਤੀ ਟੈਂਸਨ ਸੈਂਕਸ਼ਨ ਕੋਸਟ ਅੱਛਾ ਕੋ ਗੱਲ ਤੁਸੀਂ ਮੈਂ ਕੋ ਗੱਲ ਜੀ ਤੁਸੀਂ ਕੱਲ ਨੂੰ ਛੁੱਟੀ ਹੋਵੇ ਪਰਸੋ ਹੀ ਜਿਹੜੇ ਕੰਸਰਨ ਮਿਨਿਸਟਰ ਹੈ ਉਹਨਾਂ ਦੇ ਐਫਸੀ ਨੂੰ ਕਹਿ ਕੇ ਕਰਵਾ ਲਿਆ ਸਰ ਨਗਰਪੰਚਾਇਤਾਂ ਕਿਉਂ ਨਾ ਤੁਹਾਡੇ ਇੱਥੇ ਦੋ ਪੁਨੀਆ ਔਰ ਉਹਨਾਂ ਵਾਸਤੇ ਕੋ ਡਿਵੈਲਪਮੈਂਟ ਵਾਸਤੇ ਕੋ ਵਿਸ਼ੇਸ਼ ਫੰਡ ਜਾਂ ਹਲਕੇ ਭਲਕ ਵਾਸਤੇ ਮੈਂ ਉਹੀ ਦੱਸਿਆ ਨਾ ਜੀ ਕਿ ਉਹ ਜਿਹੜਾ ਸਾਰੇ ਦੇ ਸਾਰੇ ਪ੍ਰੋਪੋਜ਼ਲ ਆ ਨੇ ਉਹ ਇੱਥੋਂ ਜਾਣੀਆਂ ਨੇ ਹੁਣ ਇਹ ਅੱਜ ਪ੍ਰਧਾਨ ਜੀ ਨੇ ਚਾਰਜ ਸੰਭਾਲਿਆ ਹੈ ਇਹ ਹਰਸਿਮਰ ਸਿੰਘ ਨਾਲ ਸਾਰੇ ਸਾਥੀਆਂ ਨਾਲ ਸਲਾਹ مشورہ ਕਰਕੇ ਜੋ ਵੀ ਪ੍ਰੋਪੋਜ਼ਲ ਆ ਭੇਜਣਗੇ ਉਹਨਾਂ ਨੂੰ ਮਨਜ਼ੂਰ ਕਰਕੇ ਉਹ ਪੈਸੇ ਆ ਜਾਣਗੇ ਤੇ ਤੁਸੀਂ ਇਸ ਬਜਟ ਤੇ ਦੇਖਿਆ ਹੋਊਗਾ ਹੈਲਥ ਦੇ ਉੱਪਰ ਐਜੂਕੇਸ਼ਨ ਦੇ ਉੱਪਰ ਸਪੋਰਟਸ ਦੇ ਉੱਪਰ ਓਵਰਆਲ ਡਵੈਲਪਮੈਂਟ ਦੇ ਲਈ ਕਿੰਨਾ ਵਧੀਆ ਵਰ ਵੱਡਾ ਬਜਟ ਹੈ ਜਿਹੜਾ ਉਹ ਪੇਸ਼ ਹੋਇਆ ਉਸ ਸਾਰੇ ਕੰਮ ਹੋਣਗੇ ਪ੍ਰੋਪੋਜ਼ਲ ਇੱਥੋਂ ਜਾਣੀ ਚਾਹੀਦੀਆਂ ਨੇ ਫਸ ਪਿੰਡਾਂ ਜੀਆਂ ਪੰਚਾਇਤਾਂ ਬਣੀਆਂ ਉਹਨਾਂ ਨੂੰ ਇੱਕ ਤਾਂ ਚਾਰਜਿੰਗ ਦਿੱਤੇ ਜਾ ਰਹੇ ਉਹਦੇ ਕੀ ਕਾਰਗਿਰ ਸਰਕਾਰ ਕਹਿ ਰਹੀ ਸੀ ਕਿ ਪਿੰਡਾਂ ਜਿਹੜੀ ਸਰਕਾਰ ਪਿੰਡਾਂ ਨੂੰ ਚਾਰਜ ਕਿਨ ਉੱਤੇ ਦਿੱਤੇ ਜਾ ਰਹੀ ਸੀ ਦਿੱਤੇ ਜੀ ਆਲਰੇਡੀ ਸਾਰਿਆਂ ਨੂੰ ਦਿੱਤੇ ਗਏ ਉਹ ਲੇਟ ਸੀਗਾ ਆਡਿਟ ਫਿਊਰਰੀ ਟੇਕਓਵਰ ਹੈਂਡਓਵਰ ਦੇ ਵਿੱਚ ਟਾਈਮ ਲੱਗ ਗਿਆ ਉਹਨਾਂ ਦੇ ਹੋਰ ਪਾਸੇ ਦੇ ਵਿੱਚ ਪਿਛਲੇ 6 ਮਹੀਨੇ ਬਿਨਾਂ ਨਿਸ਼ਕੀਆਂ ਐਨਓਸੀ ਤੋਂ ਹੋ ਰਹੀਆਂ ਵੱਡੇ ਪੱਧਰ ਤੇ ਪੇਸ਼ਾਚਾਰ ਹੋਇਆ ਉਹਦੀ ਜਾਂਚ ਹੋਏਗੀ ਰਕੇ ਜੀ ਦੇ ਜਿੱਦਾਂ ਸਰਕਾਰ ਨੂੰ ਚੂਨਾ ਲੱਗਾ ਬੜਾ ਤਗੜਾ ਜੀ ਉਹ ਤੁਸੀਂ ਡਿਟੇਲ ਹੈ ਜਿਹੜੀ ਭੋਜ ਜੀ ਮੇਰੇ ਕੋਲ ਉਹਦੀ ਇਨਕੁਆਰੀ ਕਰਾ ਦਿੰਨੇ ਆ ਜਿਹੜੇ ਜਿਹੜੇ ਕਿਸੇ ਨੇ ਵੀ ਇੱਕ ਨਵੇਂ ਪੈਸੇ ਦੀ ਕੋਈ ਮੈਸਲਮੈਂਟ ਕੀਤੀ ਹੋਊਗੀ ਚੂਨਾ ਲਾਉਣ ਦੀ ਕੋਸ਼ਿਸ਼ ਵੀ ਕੀਤੀ ਹੋਊਗੀ ਮੈਂ ਕਹਿੰਦਾ ਜੀ ਕੀਤੀ ਗਈ ਤਾਂ ਦੂਰ ਦੀ ਗੱਲ ਹੈ ਜੇ ਕੋਸ਼ਿਸ਼ ਵੀ ਕੀਤੀ ਜਾਊਗੀ ਤੋ ਬਖਸ਼ ਨਹੀਂ ਜਾਊਗਾ ਵਿਰੋਧੀ ਧਿਰ ਪਾਰਟੀਆਂ ਦਾ ਪਸਾਨਾ ਦਾ ਮਸਲਾ ਹੈਗਾ ਹੈ ਕਿ ਸਮਾਨ ਜਿਹੜਾ ਆ ਕੁਝ ਲੀਡਰਾਂ ਨੂੰ ਮਿਲਦਾ ਪਿਆ ਵਾ ਕੁਝ ਥਾਣੇ ਤੋਂ ਮਿਲਦਾ ਪਿਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ ਇਹ ਜੀ ਤਾਂ ਬੁਦਲੀ ਧਿਆਨ ਦੇ ਵਿੱਚ ਆ ਜੀ ਜੇ ਕੋਈ ਕਿਸੇ ਨੂੰ ਕੋਈ ਕਨਸਰਨ ਹੈਗਾ ਤਾਂ ਦੱਸੋ ਉਹ ਤਾਂ ਉਹ ਜੀ ਕਿਸਾਨਾਂ ਦੇ ਮਸਲੇ ਲੈ ਕੇ ਕੋਈ ਸਰਕਾਰ ਵੱਲੋਂ ਕੋਈ ਪੈਰਕਦਨੀ ਦੀ ਯਾਰੀ ਸੈਂਟਰ ਦੇ ਨਾਲ ਕੋਈ ਇਦਾਂ ਰੋਕ ਦੇਖੋ ਇਸ ਮਸਲੇ ਹੱਲ ਲਈ ਬਹੁਤ ਸਾਰੀਆਂ ਮੀਟਿੰਗਾਂ ਨੇ ਜਿਹੜੀਆਂ ਉਹ ਪੰਜਾਬ ਸਰਕਾਰ ਵੱਲੋਂ ਇਨੀਸ਼ੀਏਟ ਕਰਕੇ ਉਹ ਕਰਵਾਈਆਂ ਜਾ ਚੁੱਕੀਆਂ ਨੇ ਸਰਕਾਰੀ ਕਾਲਜ ਭਲਾਤ ਦੀ ਜਿਹੜਾ ਬੜਾ ਪਿੰਡ 30 ਸਾਲ ਤੋਂ ਅਪਡੇਟ ਨਹੀਂ ਹੋਇਆ ਜੀ ਬੱਚਿਆਂ ਨੂੰ ਤਾਂ ਠੱਕੇ ਖਾਣੇ ਪੈਂਦੇ ਨੇ ਬੱਸਾਂ ਵੀ ਨਹੀਂ ਪ੍ਰੋਪਰ ਜਾਂਦੀਆਂ ਜਲੰਧਰ ਨੂੰ 30 ਸਾਲ ਆਲਾ ਤਾਂ ਜਿਹਨਾਂ ਜਿਹਨਾਂ ਨੂੰ ਚੁਣਦਾ ਰਹਿ ਭਲਾਤੋਂ ਤੋਂ ਹਿਸਾਬ ਕਿਤਾਬ ਨਾਲੋਂ ਜੀ ਨਾ ਕਾਮ ਹੋ ਗਿਆ ਤਾਂ ਸ਼ੁਰੂ ਕਰਦੇ ਆ